ਕਾਰਤਿਕ ਬੱਗਨ ਦੇ ਇੱਕ ਜਿਹਨੂੰ ਕਹੀਏ ਵੀ ਬਸ ਜਿਹੜੇ ਉਹਦੇ ਹਮ ਹਮ ਉਮਰ ਸੀਗੇ, ਉਹ ਜੈਲਸੀ ਕਰਦੇ ਸੀ।
ਇਹ ਐਡਾ ਹੋਣਹਾਰ ਬੱਚਾ ਮੇਰੇ ਹਲਕੇ ਸੈਂਟਰ ਦਾ, ਜਿਹਦਾ ਢਾਈ ਲੱਖ ਫੋਲੋਵਰ ਹੋਵੇ, ਜੇ ਉਹੋ ਜਿਹੇ ਬੱਚਿਆਂ ਦੇ ਨਾਲ ਇਹੋ ਜਿਹੀ ਘਟਨਾ ਵਾਪਰੂਗੀ, ਮੈਂ ਸਮਝਦਾ ਵੀ ਸਾਨੂੰ ਇਦੋਂ ਮਾੜਾ ਦਿਨ ਕੋਈ ਦੇਖਣ ਨੂੰ ਹੈ ਨਹੀਂਗਾ।
ਇੱਕ ਪੋਸਟ ਸਾਂਝੀ ਕੀਤੀ ਗਈ ਹੈ, ਉਸ ਪੋਸਟ ਦੇ ਬਾਰੇ ਕੀ ਤੁਹਾਡਾ ਕਹਿਣਾ ਵਾ?
ਪੋਸਟ ਅਸੀਂ ਪੜ੍ਹੀ ਹੈ ਜੀ, ਕੀ ਕਹਿ ਸਕਦੇ ਹਾਂ? ਪੋਸਟ ਤੋਂ ਵੱਡਾ ਤਾਂ ਸਾਡੇ ਸਾਹਮਣੇ ਰਿਜ਼ਲਟ ਆ ਵੀ ਸਾਡੇ ਬੱਚੇ ਨੂੰ ਮਾਰਤਾ ਗਿਆ।
ਸੀਪੀ Ludhiana ਸਵਪਨ ਸ਼ਰਮੇ ਵਰਗੇ ਆਈਪੀਐਸ ਇੰਟੈਲੀਜੈਂਟ ਪਰਸਨ ਹੋਣ, ਜਿਹੜੇ ਏਸੀਪੀ ਰਹੇ ਹੋਣ, ਉਹਨਾਂ ਦੇ ਹੁੰਦੇ ਹੋਏ ਲੁਧਿਆਣੇ ਦੇ ਹਾਲਾਤ ਇਹ ਆ।
ਤੁਸੀਂ ਦੇਖੋ, ਕਿਸੇ ਕੋਲ ਫਰੋਤੀ ਮੰਗੀ ਜਾ ਰਹੀ, ਕਿਸੇ ਦੇ ਅਟੈਕ ਹੋ ਰਿਹਾ, ਕਿਸੇ ਦੇ ਕੁਛ ਹੋ ਰਿਹਾ, ਕੋਈ ਮਰਡਰ ਹੋ ਰਿਹਾ।
ਕਾਰਤਿਕ ਕੋਲ ਨਾ ਤਾਂ ਕਿਸੇ ਤਰੀਕੇ ਦਾ ਕੋਈ ਅਸਲਾ ਸੀ, ਨਾ ਕੋਈ ਉਹਦੇ ਦਿਮਾਗ 'ਚ ਕੋਈ ਕਿਸੇ ਤਰੀਕੇ ਦੀ ਪਲਾਨਿੰਗ ਸੀ ਵੀ ਮੈਂ ਲੜਨ ਜਾ ਰਿਹਾ ਕਿਸੇ ਨਾਲ। ਉਹ ਤਾਂ ਇੱਕ ਲੜਕੇ ਨੂੰ ਛੱਡਣ ਜਾ ਰਿਹਾ ਸੀਗਾ ਔਰ ਉਸੇ ਦੌਰਾਨ ਉਹਦੀ ਰੈਕੀ ਹੋਈ।
ਮੈਂ ਇਹ ਬੇਨਤੀ ਕਰਨਾ ਚਾਹੁੰਦਾ ਕਿ ਤੁਸੀਂ ਯਾਰ ਉਹਨੂੰ ਬਦਨਾਮ ਨਾ ਕਰੋ, ਉਹਦੀ ਨਿੱਜੀ ਲਾਈਫ ਬਾਰੇ ਸਮਝੋ। ਇੱਕ ਤਾਂ ਬੱਚੇ ਦਾ ਮਰਡਰ ਹੋ ਗਿਆ, ਉਹਦੀ ਜਾਨ ਚਲੇ ਗਈ, ਮਾਂ ਪਿਓ ਦਾ ਇੱਕੋ ਹੀ ਪੁੱਤ ਸੀ, ਉਹ ਬੇਸਹਾਰਾ ਹੋ ਗਏ।
ਉਹ ਆ ਰਹੀ ਆ ਭੈਣ ਵਿਚਾਰੀ ਬਾਹਰੋਂ, ਜਿਹੜੀ ਉਹਦੇ ਗੁੱਟ ਤੇ ਰੱਖੜੀ ਬੰਨ੍ਹਦੀ ਸੀ, ਆ ਰੱਖੜੀ ਲੰਘ ਕੇ ਗਈ ਆ।
ਸਤਿ ਸ਼੍ਰੀ ਅਕਾਲ ਜੀ, Ludhiana Live ਦੇਖ ਰਹੇ ਹੋ ਤੁਸੀਂ, ਮੈਂ ਯੁਵਮ ਬੇਰੀ। Ludhiana ਦੇ ਵਿੱਚ ਸ਼ਨੀਵਾਰ ਬੀਤੀ ਰਾਤ ਨੂੰ ਇੱਕ ਨੌਜਵਾਨ ਜਿਸ ਦੀ ਉਮਰ ਬਾਈ ਸਾਲ ਅਤੇ ਉਸਦਾ ਨਾਮ ਕਾਰਤਿਕ ਬੱਗਨ, ਸੁੰਦਰ ਨਗਰ ਚੌਂਕ ਦੇ ਵਿੱਚ ਕੁਝ ਬਦਮਾਸ਼ਾਂ ਦੇ ਵੱਲੋਂ ਉਸ ਦੇ ਉੱਤੇ ਤਾਬੜਤੋੜ ਗੋਲੀਆਂ ਚਲਾਈਆਂ ਚਲਾਈਆਂ ਜਾਂਦੀਆਂ ਨੇ ਤੇ ਉਹ ਬਦਮਾਸ਼ ਜਿਹੜੇ ਕਿ ਉੱਥੋਂ ਫਰਾਰ ਹੋ ਜਾਂਦੇ ਨੇ। ਮੈਂ ਇਸ ਟਾਈਮ ਕਾਰਤਿਕ ਬੱਗੇ ਦੇ ਪਰਿਵਾਰ ਦੇ ਨਾਲ ਮੌਜੂਦ ਹਾਂ। ਪਰਿਵਾਰ ਦੇ ਵਿੱਚ ਇਸ ਟਾਈਮ ਸ਼ੋਕ ਦੀ ਲਹਿਰ ਹੈ, ਮਾਤਮ ਦਾ ਮਾਹੌਲ ਛਾਇਆ ਹੋਇਆ ਵਾ। ਅ, ਪਰਿਵਾਰ ਤੁਸੀਂ ਦੇਖ ਪਾ ਰਹੇ ਹੋ ਅ, ਕਾਰਤਿਕ ਬੱਗੇ ਨੂੰ ਬੱਗਨ ਨੂੰ ਯਾਦ ਕਰ ਰਿਹਾ ਵਾ। ਅ, ਗੱਲਬਾਤ ਕਰਾਂਗੇ ਅ, ਕੀ ਪੂਰਾ ਮਾਮਲਾ ਹੋਇਆ ਸੀਗਾ, ਆਖਿਰਕਾਰ ਕਿਉਂ ਅ, ਬਦਮਾਸ਼ਾਂ ਦੇ ਵੱਲੋਂ ਗੋਲੀਆਂ ਚਲਾਈਆਂ ਗਈਆਂ। ਮੇਰੇ ਨਾਲ ਉਸਦੇ ਪਿਤਾ ਜੀ ਜੁੜ ਚੁੱਕੇ ਨੇ, ਅ, ਪਿਤਾ ਜੀ ਨਾਲ ਗੱਲਬਾਤ ਕਰਾਂਗੇ। ਅ, ਸਤਿ ਸ਼੍ਰੀ ਅਕਾਲ ਸਰ। ਅ, ਸਰ, ਅ, ਬੜਾ ਹੀ ਦੁਖਦ ਘੜੀ ਹੋਈ ਆ ਕਿ ਅ, ਕਾਰਤਿਕ ਬੱਗਨ ਅੱਜ ਸਾਡੇ ਵਿੱਚ ਨਹੀਂ ਰਹੇ। ਅ, ਕੀ ਪੂਰਾ ਮਾਮਲਾ ਕੀ ਹੋ ਗਿਆ ਸੀਗਾ?
ਸਰ, ਉਹ ਜੇ ਮਾਮਲਾ ਹੁੰਦਾ ਘਰੋਂ ਥੋੜੀ ਨਿਕਲਣਾ ਸੀ ਉਹਨੇ।
ਹੂੰ
ਇੱਕ ਤੁਹਾਡੀ ਮੀਡੀਆ ਉਹਨੂੰ ਬਦਨਾਮ ਕਰੀ ਜਾ ਰਹੀ।
ਹੂੰ ਕੀ ਅ, ਕਿਉਂ ਗੋਲੀਆਂ ਚਲਾਈਆਂ ਗਈਆਂ, ਕਿਉਂ ਇੱਦਾਂ ਦਾ ਹੋਇਆ?
ਉਹ ਫੇਮਸ ਸੀ।
ਅੱਛਾ।
ਤਿੰਨ ਲੱਖ ਚੋਂ ਪੱਚੀ ਘੱਟ ਸੀ।
ਹੂੰ
ਔਰ ਤੇ YouTube ਤੇ ਇੰਸਟਾ ਤੇ ਤਿੰਨ ਲੱਖ ਉਹਦੇ ਫੈਨ ਫੋਲੋ ਹੋਊਗੇ ਤੇ ਉਹ ਗੈਂਗਸਟਰ ਕੋ ਆਊਗੇ?
ਹੂੰ ਹੂੰ ਹੂੰ
ਗੈਂਗਸਟਰ ਕੋ ਦਸ ਬੰਦੇ ਨਹੀਂ ਜਾਂਦੇ ਤੇ ਇਹ ਤਾਂ ਫਿਰ ਤਿੰਨ ਲੱਖ ਹੈ।
ਹੂੰ
ਸਾਡਾ ਬਹੁਤ ਵਧੀਆ ਬੱਚਾ, ਲਾਇਕ ਬੱਚਾ ਸੀ।
ਬਾਕੀ ਕੋਈ ਨਹੀਂ, ਆ ਆਪਾਂ ਨਿਬੜ ਲਈ ਇੱਧਰੋਂ, ਬਾਕੀ ਸਾਨੂੰ ਇਨਸਾਫ ਦਵਾ ਦਿਓ।
ਹੂੰ ਅੱਛਾ, ਪਤਾ ਲੱਗਿਆ ਕਿ ਕੌਣ ਸੀਗੇ ਬਦਮਾਸ਼? ਕੀ ਅ, ਕੀ ਕਾਰਤਿਕ ਬੱਗਾ ਉਹਨਾਂ ਨੂੰ ਜਾਣਦਾ ਸੀਗਾ ਕਿ ਨਹੀਂ?
ਨਹੀਂ, ਫਿਲਹਾਲ ਹਜੇ ਅਸੀਂ ਕੁਛ ਨਹੀਂ ਕਹਿ ਸਕਦੇ।
ਕੁਛ ਨਹੀਂ ਪਤਾ। ਹੂੰ ਅੱਛਾ।
ਉਹ ਪੁਲਿਸ ਨੇ ਫੜਿਆ ਹੋਇਆ ਸੀ, ਇਹਨੇ ਆਪ ਹੀ ਬਕਵਾ ਰਹੇ।
ਹੂੰ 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 ਮੇਰੇ ਨਾਲ ਅ, ਯਸ਼ਪਾਲ ਚੌਧਰੀ ਜੀ ਨੇ, ਅ, ਇਹ ਤਾਇਆ ਜੀ ਨੇ ਕਾਰਤਿਕ ਬੱਗੇ ਦੇ। ਅ, ਚੌਧਰੀ ਸਾਹਿਬ, ਮਾਮਲਾ ਕੀ ਹੋ ਗਿਆ ਸੀ ਆਖਿਰਕਾਰ? ਕਿਉਂ ਬਦਮਾਸ਼ਾਂ ਦੇ ਵੱਲੋਂ ਅ, ਗੋਲੀਆਂ ਚਲਾਈ ਗਈਆਂ ਤੇ ਕਿੰਨੀਆਂ ਕੁ ਗੋਲੀਆਂ ਚਲਾਈ ਗਈਆਂ?
ਕਾਰਤਿਕ ਬੱਗਨ ਦੇ ਫੋਲੋਵਰ ਜਿਹੜੇ ਸੀ ਉਹ ਪੌਣੇ ਤਿੰਨ ਲੱਖ ਦੇ ਨੇੜੇ ਤੇੜੇ ਸੀ, ਤਿੰਨ ਪੌਣੇ ਲੱਖ, ਤਿੰਨ ਲੱਖ ਦੇ। ਅਤੇ ਬਹੁਤ ਹੀ ਵਧੀਆ ਹਰ ਬੰਦੇ ਨੂੰ ਪਿਆਰ ਕਰਨਾ ਉਹਨੇ, ਆਪ ਤੋਂ ਵੱਡੇ ਦੇ ਪੈਰੀਂ ਹੱਥ ਲਾਉਣਾ, ਇੱਕ ਜਿਹਨੂੰ ਕਹੀਏ ਵੀ ਅੱਛਾ ਸੰਸਕਾਰੀ ਸੀ। ਬਸ ਜਿਹੜੇ ਉਹਦੇ ਹਮ ਹਮ ਉਮਰ ਸੀਗੇ ਉਹ ਜੈਲਸੀ ਕਰਦੇ ਸੀ, ਉਹਦੀਆਂ ਫੇਕ ਆਈਡੀਆਂ ਬਣਾ ਦਿੰਦੇ ਸੀ, ਲੋਕਾਂ ਨੂੰ ਧਮਕੀਆਂ ਦਿੰਦੇ ਸੀ।
ਹੂੰ ਹੂੰ
ਬਸ ਇੱਥੋਂ ਸ਼ੁਰੂਆਤ ਹੋਈ
ਹੂੰ
ਅਤੇ ਉਹਨੂੰ ਆਹ ਨਤੀਜਾ ਮਿਲਿਆ ਬਸ।
ਹੂੰ ਅੱਛਾ, ਅ, ਪਤਾ ਲੱਗਿਆ ਕਿ ਉਹ ਕੌਣ ਸੀਗੇ ਨੌਜਵਾਨ ਜਿਨ੍ਹਾਂ ਨੇ ਅ, ਇੱਕ ਮਾਸੂਮ ਦੇ ਬੱਚੇ ਦੇ ਉੱਤੇ, ਨੌਜਵਾਨ ਦੇ ਉੱਤੇ ਤਾਬੜਤੋੜ ਗੋਲੀਆਂ ਚੱਲਣੀਆਂ ਸ਼ੁਰੂ ਕਰਤੀਆਂ? ਹਾਲਾਂਕਿ ਅ, ਕੁਝ ਗੱਲਬਾਤ ਵੀ ਹੋਈ, ਕੋਈ ਇੱਦਾਂ ਦਾ ਪਤਾ ਲੱਗਿਆ, ਕੋਈ ਸਾਹਮਣੇ ਆਈ ਕੋਈ ਗੱਲਬਾਤ?
ਅਸੀਂ ਤਾਂ ਉੱਦਣ ਦੇ ਪੰਜਾਬ ਪੁਲਿਸ ਵੱਲ ਦੇਖ ਰਹੇ ਹਾਂ, ਜਿਹੜੇ ਸਾਡੇ ਪੁਲਿਸ ਕਮਿਸ਼ਨਰ ਹੈ ਉਹ ਜਦੋਂ ਏ ਸੀ ਪੀ ਹੁੰਦੇ ਸੀ ਅਤੇ ਲੋਕਾਂ ਦੇ ਵਿੱਚ ਉਹਨਾਂ ਦਾ ਬੜਾ ਡਰ ਹੁੰਦਾ ਸੀ,
ਹੂੰ ਹੂੰ ਹੂੰ
ਅਤੇ ਅੱਜ ਬੜੇ ਅਫਸੋਸ ਨਾਲ ਕਹਿ ਰਹੇ ਵੀ ਏ ਸੀ ਸੀ ਪੀ ਸਾਹਿਬ ਵੀ ਪਤਾ ਨਹੀਂ ਕੀ ਕਰ ਰਹੇ ਆ।
ਹੂੰ
ਅੱਜ ਤੀਜਾ ਦਿਨ ਹੋ ਗਿਆ, ਹਜੇ ਤੱਕ ਕੋਈ ਸਾਨੂੰ ਰਿਜ਼ਲਟ ਨਹੀਂ ਮਿਲਿਆ, ਸਿਰਫ ਆਸ਼ਵਾਸਨ ਹੀ ਮਿਲ ਰਿਹਾ।
ਹੂੰ ਅੱਛਾ, ਹੁਣ ਤੱਕ ਕੋਈ ਸੀਸੀਟੀਵੀ ਕੈਮਰੇ ਖੰਗਾਲੇ ਗਏ ਹੁਣ ਜਾਂ ਆਰੋਪੀਆਂ ਦਾ ਪਤਾ ਲੱਗ ਪਿਆ ਪਾਇਆ ਹੋਵੇ, ਅ, ਕਿਹਦੇ ਤੇ ਆਏ ਸੀਗੇ, ਅ, ਕਿੱਥੋਂ ਆਏ ਸੀਗੇ, ਕਿੱਦਾਂ ਆਏ ਸੀਗੇ?
ਉਹ ਦੱਸ ਰਹੇ ਮੋਟਰਸਾਈਕਲ 'ਤੇ ਆਏ ਸੀ।
ਅੱਛਾ ਅੱਛਾ, ਕਿੰਨੇ ਕੁ ਨੌਜਵਾਨ ਹੋਣੇ ਆ ਉਹ ਜਿਹੜੇ ਆਰੋਪੀ ਨੇ?
ਇਹਦਾ ਤਾਂ ਹਜੇ ਕੋਈ ਕਲੀਅਰ ਨਹੀਂ ਹੋਇਆ, ਫਾਈਨਲ ਜਦੋਂ ਕੋਈ ਪੁਲਿਸ ਬੁਲਾ ਕੇ ਦੱਸੂਗੀ ਤਾਂ ਹੀ।
ਹੂੰ ਅੱਛਾ, ਅ, ਕਾਰਤਿਕ ਬੱਗਨ ਆਖਿਰਕਾਰ ਕਰਦਾ ਕੀ ਸੀਗਾ? ਲਾਈਫ ਸਟਾਈਲ ਕੀ ਸੀਗਾ ਉਹਦਾ?
ਲਾਈਫ ਸਟਾਈਲ ਉਹ ਪੜ੍ਹਦਾ ਸੀ, ਥੋੜ੍ਹੀ ਦੇਰ ਹੋਈ ਉਹਨੂੰ ਪੜ੍ਹਾਈ ਛੱਡੇ ਨੂੰ। ਫੁੱਟਬਾਲ ਦਾ ਪਲੇਅਰ ਸੀਗਾ, ਬਹੁਤ ਅੱਛਾ ਪਲੇਅਰ ਸੀ।
ਹੂੰ
ਨੇਪਾਲ ਖੇਡ ਕੇ ਆਇਆ, ਉੱਥੇ ਉਹਦੀ ਟੀਮ ਦੇ ਵਿੱਚੋਂ ਫਸਟ ਟੋਪ ਟੋਪਰ ਰਿਹਾ ਉਹ, ਅਤੇ ਇੱਥੇ ਵੀ ਪੰਜਾਬ 'ਚ ਵੀ ਖੇਲਿਆ ਉਹ, ਅਤੇ ਹੁਣ ਉਹ ਯੂਟਿਊਬਰ ਚਲਾ ਰਿਹਾ ਸੀਗਾ ਅਤੇ ਪੌਣੇ ਤਿੰਨ ਲੱਖ ਉਹਦੇ ਫੋਲੋਵਰ ਸੀਗੇ।
ਹੂੰ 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 ਹੂੰ
ਅਤੇ ਮੈਂ ਤਾਂ ਤੁਹਾਡੇ ਮਾਧਿਅਮ 'ਤੇ ਇੱਕ ਹੋਰ ਦੋ ਚਾਰ ਚੈਨਲਾਂ ਨੇ ਉਹਦਾ ਲਿਖ ਕੇ ਪਾਤਾ ਗੈਂਗਸਟਰ ਦਾ, ਵੀ ਯਾਰ ਜਦ ਤੱਕ ਤੁਸੀਂ ਉਹਨੂੰ ਨਿੱਜੀ ਮਿਲੇ ਨਹੀਂ, ਉਹਦੀ ਲਾਈਫ ਦਾ ਨਹੀਂ ਪਤਾ, ਅਤੇ ਤੁਸੀਂ ਉਹਨੂੰ ਮਰੇ ਹੋਏ ਨੂੰ ਕਿਉਂ ਬਦਨਾਮ ਕਰ ਰਹੇ ਹੋ?
ਹੂੰ ਹੂੰ ਹੂੰ
ਮੈਂ ਤਾਂ ਤੁਹਾਡੇ ਮਾਧਿਅਮ ਤੋਂ ਉਹਨਾਂ ਨੂੰ ਬੇਨਤੀ ਕਰਨਾ ਚਾਹੁੰਦਾ ਚੈਨਲ ਵਾਲਿਆਂ ਨੂੰ ਵੀ ਇੱਦਾਂ ਦੀ ਨਹੀਂ ਕਰਨੀ ਚਾਹੀਦੀ। ਮੇਰਾ ਖਿਆਲ ਸ਼ਾਇਦ ਜੋ ਮੈਂ ਸਮਝਦਾ ਵੀ ਤੁਹਾਡੇ ਜਿਨ੍ਹਾਂ ਨੇ ਪਾਈ, ਮੈਂ ਉਹਨਾਂ ਦੀ ਵੀ ਗੱਲ ਕਰ ਰਿਹਾ, ਵੀ ਉਹਨਾਂ ਦੇ ਚੈਨਲਾਂ ਦੇ ਵੀ ਹਜੇ ਮੇਰੇ ਖਿਆਲ ਪੌਣੇ ਤਿੰਨ ਲੱਖ ਫੋਲੋਵਰ ਨਹੀਂ ਹੋਣਗੇ ਜਿਹੜੇ ਕਾਰਤਿਕ ਬੱਗਨ ਦੇ ਸੀ।
ਹੂੰ ਹੂੰ
ਉਹਨੂੰ ਬਲੂ ਤੁੱਤ ਉਹ ਕੀ ਕਹਿੰਦੇ ਉਹਨੂੰ, ਕਾਰਤਿਕ ਨੂੰ ਉਹ ਮਿਲੀ ਹੋਈ ਸੀ, ਕੀ ਕਹਿੰਦੇ, blue
Blue badge, blue
Blue badge,
blue badge ਮਿਲਿਆ ਹੋਇਆ ਸੀ ਉਹਨੂੰ।
badge.
blue tick.
ਤੇ ਇਹ ਤਾਂ ਉਹ ਚੈਨਲਾਂ ਵਾਲਿਆਂ ਨੂੰ ਵੀ ਹਜੇ ਤੱਕ ਨਹੀਂ ਪਹੁੰਚੇ, ਤਾਂ ਬਹੁਤ ਵੱਡੇ ਪੰਜਾਬ ਦੇ ਬਹੁਤ ਸਾਰੇ ਲੋਕ ਹੈ ਜਿਨ੍ਹਾਂ ਨੂੰ ਇਹ ਚੀਜ਼ਾਂ ਨਹੀਂ ਪ੍ਰਾਪਤ ਹੋਈਆਂ, ਪਰ ਇਹ ਕਾਰਤਿਕ ਬੱਗਨ ਨੂੰ ਪ੍ਰਾਪਤ ਸੀਗੀਆਂ।
ਹੂੰ ਹੂੰ
ਤੇ ਮੈਂ ਇਹ ਬੇਨਤੀ ਕਰਨਾ ਚਾਹੁੰਦਾ ਕਿ ਤੁਸੀਂ ਯਾਰ ਉਹਨੂੰ ਬਦਨਾਮ ਨਾ ਕਰੋ, ਉਹਦੀ ਨਿੱਜੀ ਲਾਈਫ ਬਾਰੇ ਸਮਝੋ। ਇੱਕ ਤਾਂ ਬੱਚੇ ਦਾ ਮਰਡਰ ਹੋ ਗਿਆ, ਉਹਦੀ ਜਾਨ ਚਲੇ ਗਈ, ਮਾਂ ਪਿਓ ਦਾ ਇੱਕੋ ਹੀ ਪੁੱਤ ਸੀ, ਉਹ ਬੇਸਹਾਰਾ ਹੋ ਗਏ। ਤੇ ਦੂਜੇ ਪਾਸੇ ਤੁਸੀਂ ਕੋਈ ਲਿਖ ਰਹੇ ਗੈਂਗ ਵਾਰ। ਗੈਂਗ ਵਾਰ ਦਾ ਮਤਲਬ ਕੀ ਹੁੰਦਾ?
ਹੂੰ ਗੋਲੀ।
ਵੀ ਦੋਨੇ ਪਾਸੋਂ ਗੋਲੀਆਂ ਚੱਲਣ। ਇਹ ਤਾਂ ਗੋਲੀਆਂ ਦੋਨੋਂ ਪਾਸੇ ਚੱਲੀਆਂ ਨਹੀਂ, ਉਹ ਤਾਂ ਐਕਟਿਵਾ ਤੇ ਬੈਠਾ ਸੀਗਾ, ਪਿੱਛੇ ਉਹਦੇ ਗੋਲੀਆਂ ਮਾਰਤੀਆਂ।
ਹੂੰ ਹੂੰ
ਫਿਰ ਤੁਸੀਂ ਕਿਤੇ ਲਿਖ ਰਹੇ ਆ ਗੈਂਗਸਟਰ, ਗੈਂਗਸਟਰ ਦੀ ਪਰਿਭਾਸ਼ਾ ਕੀ ਹੁੰਦੀ?
ਹੂੰ ਹੂੰ
ਫਿਰ ਉਹਨੂੰ ਬਦਨਾਮ ਕਰ ਰਹੇ ਯਾਰ।
ਹੂੰ
ਤੇ ਮੈਂ ਬਸ ਤੁਹਾਡੇ ਚੈਨਲ ਤੋਂ, ਪ੍ਰਸ਼ਾਸਨ ਤੋਂ, Ludhiana ਪੁਲਿਸ ਤੋਂ, ਪੰਜਾਬ ਸਰਕਾਰ ਤੋਂ ਮੰਗ ਕਰਦਾ ਕਿ ਉਹਨਾਂ ਕਾਤਲਾਂ ਨੂੰ ਜਲਦ ਤੋਂ ਜਲਦ ਫੜ ਕੇ ਜੋ ਸਖਤ ਸਜ਼ਾਵਾਂ। ਦੇਖੋ, ਅੱਜ ਇਕੱਲੇ ਮੈਂ ਲੁਧਿਆਣੇ ਦੀ ਗੱਲ ਕਰਾਂ, ਪੰਜਾਬ ਨੂੰ ਛੱਡ ਕੇ, ਲੁਧਿਆਣੇ ਦਾ ਐਡਾ ਮਾੜਾ ਹਾਲ ਹੈ, ਜੋ ਪਤਾ ਲੱਗਦਾ ਕਿ ਛੋਟੇ ਛੋਟੇ ਬੱਚੇ ਜਿਹੜੇ ਆ ਉਹ ਵੀ ਰਿਵਾਲਵਰ ਲਈ ਫਿਰਦੇ ਆ।
ਹੂੰ ਹੂੰ ਹੂੰ
ਲੁਧਿਆਣੇ ਦੇ ਵਿੱਚ ਕਿਸੇ ਕਿਸੇ ਦੋਸਤ ਦਾ ਮੈਂ ਨਾਮ ਨਹੀਂ ਲੈਣਾ, ਉਹਨੇ ਇਹ ਵੀ ਦੱਸਿਆ ਵੀ ਲੁਧਿਆਣੇ ਦੇ ਅੰਦਰ ਇੰਨੇ ਲਾਇਸੈਂਸੀ ਅਸਲਾ ਨਹੀਂ ਹੈਗਾ ਜਿੰਨਾ ਆਮ ਲੋਕਾਂ ਕੋਲ ਦੋ ਨੰਬਰ ਦਾ ਹੋ ਗਿਆ।
ਹੂੰ
ਰੋਜ਼ ਆਪਾਂ ਦੇਖਦੇ ਤੁਹਾਡੇ ਚੈਨਲਾਂ ਰਾਹੀਂ, ਪ੍ਰਿੰਟ ਮੀਡੀਆ ਰਾਹੀਂ, ਅੱਜ ਇੱਥੇ ਫਾਇਰਿੰਗ ਹੋ ਗਈ, ਅੱਜ ਇੱਥੇ ਫਾਇਰਿੰਗ ਹੋ ਗਈ, ਇੱਥੇ ਆ ਮਰ ਗਿਆ। ਯਾਰ, ਐਡਾ ਮਾੜਾ ਸਮਾਂ ਦੇਖਣਾ ਪਊਗਾ ਸਾਨੂੰ, ਬੜਾ ਅਫਸੋਸ ਕਹਿ ਨਾ ਕਹਿ ਰਹੇ। ਮੈਂ ਤਾਂ ਪੰਜਾਬ ਸਰਕਾਰ ਵੱਲੋਂ ਪੰਜਾਬ ਸ- ਪੁਲਿਸ ਨੂੰ ਇਹੀ ਬੇਨਤੀ ਕਰਨਾ ਕਿ ਜੋ ਇੱਕ ਪੰਜਾਬ ਪੁਲਿਸ ਨੇ ਆਪਣੀ ਮਿਹਨਤ ਦੇ ਨਾਲ, ਆਪਣੀ ਕਾਬਲੀਅਤ ਦੇ ਨਾਲ ਐਡਾ ਵੱਡਾ ਅੱਤਵਾਦ ਖਤਮ ਕੀਤਾ, ਤੇ ਪਲੀਜ਼ ਤੁਸੀਂ ਜਿਹੜੇ ਨੌਜਵਾਨ ਬੱਚਿਆਂ ਦੀਆਂ ਜਾਨਾਂ ਜਾ ਰਹੀਆਂ, ਜਾਂ ਘਰ 'ਚ ਕੋਈ ਲੇਡੀਜ਼ ਬੈਠੀ ਹੈ, ਕੋਈ ਸੋਨੇ ਦੀ ਚੀਜ਼ ਪਾ ਕੇ ਬੈਠੀ ਹੈ, ਬਾਜ਼ਾਰ 'ਚ ਜਾ ਰਹੀ ਹੈ, ਉਹਦੀ ਖੋਹ ਹੋ ਰਹੀ, ਉਹਦੇ ਕੰਨ ਪਾੜ ਦਿੱਤੇ ਜਾਂਦੇ, ਇਹਨਾਂ ਨੂੰ ਬਚਾਓ।
ਚੌਧਰੀ ਸਾਹਿਬ, ਇਹ ਇੱਕ ਸਵਾਲ ਹੈ, ਇਹੋ ਜਿਹੇ ਸਾਡੇ ਨੌਜਵਾਨ, ਕਾਬਿਲ ਨੌਜਵਾਨ ਜਿਹੜੇ ਕੀ ਹੈ ਬਾਹਰ ਜਾ ਕੇ ਮੈਡਲ ਜਿੱਤ ਕੇ ਆਉਂਦੇ ਨੇ, ਉਸ ਤੋਂ ਬਾਅਦ ਸਾਡੇ ਹੀ ਅ, ਰਾਜਯ ਦਾ, ਸਾਡੇ ਹੀ ਸ਼ਹਿਰ ਦਾ ਨਾਮ ਰੋਸ਼ਨ ਕਰਦੇ ਆ, ਤਾਏ ਦਾ, ਮਾਂ ਪਿਓ ਦਾ, ਹੈ ਨਾ? ਅਤੇ ਉਨ ਉਹਨਾਂ ਨੂੰ ਹੀ ਜਿਹੜੇ ਕੀ ਹੈ ਇ- ਇਹਨਾਂ ਉਹਨਾਂ ਦੀ ਉਹਨਾਂ ਦੀ ਸੁਰੱਖਿਆ ਨਹੀਂ ਹੈਗੀ, ਆਮ ਲੋਕਾਂ ਦੀ ਸੁਰੱਖਿਆ ਕੀ ਹੋਊਗੀ?
ਸੁਰੱਖਿਆ ਤਾਂ ਇਹ ਹੈ ਵੀ ਲੁਧਿਆਣੇ ਦੇ ਵਿੱਚ ਨਹੀਂ, ਪੂਰੇ ਪੰਜਾਬ ਦੇ ਅੰਦਰ ਆਮ ਲੋਕਾਂ ਨੂੰ ਤਾਂ ਗਨਮੈਨ ਦਿੱਤੇ ਹੋਏ ਆ।
ਹੂੰ ਜਿਹਨਾਂ
ਥਾਣੇ ਜਾਂਦੇ ਆ, ਸੰਤਰੀ ਹੈ ਨਹੀਂ। ਐਸ ਐਚ ਓ ਨੂੰ ਮਿਲਦੇ, ਉਹ ਕਹਿੰਦਾ ਮੇਰੇ ਕੋਲ ਫੋਰਸ ਹੈ ਨਹੀਂ।
ਹੂੰ
ਤੇ ਲੋਕਾਂ ਨੂੰ ਗਨਮੈਨ ਦਿੱਤੇ। ਮੈਂ ਤਾਂ ਤੁਹਾਡੇ ਮਾਧਿਅਮ ਤੋਂ ਪੰਜਾਬ ਸਰਕਾਰ ਤੋਂ, ਮੁੱਖ ਮੰਤਰੀ ਸਾਹਿਬ ਤੋਂ ਮੰਗ ਕਰਦਾ ਕਿ ਇਹ ਜਿਹੜਾ ਸਟੰਟ ਚੱਲ ਚੱਲ ਰਹੇ ਆ ਤੁਸੀਂ ਲੋਕਾਂ ਨੂੰ ਨਾਲ ਜੋੜਨ ਲਈ, ਇਹਨੂੰ ਬੰਦ ਕਰੋ। ਥਾਣਿਆਂ ਦੇ ਵਿੱਚ ਨਫਰੀ ਵਧਾਓ। ਕੁਛ ਲੋਕਾਂ ਲਈ ਤੁਸੀਂ ਹਿਫਾਜ਼ਤ ਲਈ ਵੀ ਅਸੀਂ ਤੁਹਾਡੀ ਹਿਫਾਜ਼ਤ ਕਰ ਰਹੇ, ਤੁਹਾਨੂੰ ਗਨਮੈਨ ਦੇ ਦਿੱਤੇ, ਉਹਦੀ ਬਜਾਏ ਤੁਸੀਂ ਆਮ ਸਾਰੀ ਜਨਤਾ ਦਾ ਤਿੰਨ ਕਰੋੜ ਲੋਕਾਂ ਨੂੰ ਗਨਮੈਨ ਦੇਵੋ।
ਛੋਟੇ ਛੋਟੇ ਬੱਚੇ ਸੁਰੱਖਿਅਤ ਹੈਗੇ ਆ?
ਹਰ
ਗੱਲ ਕਰ ਲਈਏ।
ਮੈਂ ਕਹਿੰਦਾ ਨਾ ਛੋਟੇ ਆ ਨਾ ਵੱਡੇ ਆ, ਕੋਈ ਵੀ ਸੁਰੱਖਿਅਤ ਨਹੀਂ।
ਹੂੰ
ਤੁਸੀਂ ਦੇਖੋ, ਕਿਸੇ ਕੋਲ ਫਰੋਤੀ ਮੰਗੀ ਜਾ ਰਹੀ, ਕਿਸੇ ਦੇ ਅਟੈਕ ਹੋ ਰਿਹਾ, ਕਿਸੇ ਦੇ ਕੁਛ ਹੋ ਰਿਹਾ, ਕੋਈ ਮਰਡਰ ਹੋ ਰਿਹਾ। ਮੈਂ ਤਾਂ ਇਹੀ ਮੰਗ ਕਰਦਾ ਪੰਜਾਬ ਸਰਕਾਰ ਤੋਂ ਵੀ ਪੰਜਾਬ ਦੇ ਹਰ ਬੰਦੇ ਨੂੰ ਗਨਮੈਨ ਦੇ ਦਿਓ ਯਾਰ।
ਹੂੰ
ਇਕੱਲੇ ਕੁਛ ਬੰਦੇ ਤਾਂ ਨਹੀਂ ਜਿਨ੍ਹਾਂ ਨੂੰ ਆਪਣੀ ਜਾਨ ਦੀ ਬਹੁਤ ਜ਼ਿਆਦਾ ਟੈਨਸ਼ਨ ਹੈ।
ਹੂੰ
ਬਾਕੀ ਜਿਹੜੇ ਆ ਕਾਰਤਿਕ ਬੱਗਣ ਵਰਗੇ ਜਾਂ ਸਾਡੇ ਵਰਗੇ ਆ, ਸਾਰੇ ਪੰਜਾਬ ਦੇ ਲੋਕਾਂ ਨੂੰ ਗਨਮੈਨ ਦਿਓ। ਫਿਰ ਤਾਂ ਸਾਨੂੰ ਸਮਝ ਲੱਗੇ ਵੀ ਤੁਸੀਂ ਬੜੇ ਚਿੰਤਤ ਹੋ ਯਾਰ, ਪੂਰੇ ਪੰਜਾਬ ਦੇ ਲਈ ਚਿੰਤਤ ਹੋ।
ਹੂੰ
ਥਾਣੇ ਜਾਂਦੇ ਹਮੇਸ਼ਾ, ਉੱਥੇ ਐਸ ਐਚ ਓ ਇਹੀ ਕਹਿੰਦਾ ਵੀ ਸਾਡੇ ਕੋਲ ਮੁਲਾਜ਼ਮ ਹੈ ਨਹੀਂ, ਸਾਡੇ ਕੋਲ ਤਾਂ ਸੰਤਰੀ ਹੈ ਨਹੀਂ।
ਹੂੰ
ਕੀ ਬਣੂਗਾ ਪੰਜਾਬ ਦਾ?
ਅੱਛਾ ਚੌਧਰੀ ਸਾਹਿਬ, ਅ, ਇੱਕ ਪੋਸਟ ਸਾਂਝੀ ਕੀਤੀ ਗਈ ਹੈ, ਉਸ ਪੋਸਟ ਦੇ ਬਾਰੇ ਕੀ ਤੁਹਾਡਾ ਕਹਿਣਾ ਵਾ?
ਪੋਸਟ ਅਸੀਂ ਵੀ ਪੜ੍ਹੀ ਹੈ ਜੀ, ਕੀ ਕਹਿ ਸਕਦੇ ਹਾਂ?
ਹੂੰ
ਪੋਸਟ ਤੋਂ ਵੱਡਾ ਤਾਂ ਸਾਡੇ ਸਾਹਮਣੇ ਰਿਜ਼ਲਟ ਆ ਵੀ ਸਾਡੇ ਬੱਚੇ ਨੂੰ ਮਾਰਤਾ ਗਿਆ।
ਹੂੰ
ਪੋਸਟ ਦਾ ਤਾਂ ਕੀ ਕਹਿ ਕਹਿ ਸਕਦੇ ਅਸੀਂ?
ਹੂੰ
ਇਹ ਤਾਂ ਹੁਣ ਸਰਕਾਰ ਦੇਖੇ, ਪੰਜਾਬ ਪੁਲਿਸ ਦੇਖੇ ਵੀ ਤਿੰਨ ਦਿਨ ਹੋ ਗਏ ਪੋਸਟ ਪਈ ਨੂੰ, ਉਸ ਦਿਨ ਰਾਤ ਨੂੰ ਪੈ ਗਈ ਪੋਸਟ ਤੇ ਤੁਸੀਂ ਕਿੱਥੇ ਪਹੁੰਚੇ ਹੋ?
ਹੂੰ ਹੂੰ
ਜੇ ਇੱਦਾਂ ਹੀ ਮਾਰ ਕੇ ਲੋਕ ਪੋਸਟਾਂ ਪਾ ਕੇ ਜ਼ਿੰਮੇਵਾਰੀਆਂ ਲੈਣ ਲੱਗੇ ਤੇ ਫਿਰ ਪੰਜਾਬ ਦਾ ਤਾਂ ਰੱਬ ਰਾਖਾ ਯਾਰ।
ਡਰ ਮਾਹੌਲ ਹੈਗਾ ਕਿਤੇ ਪੁਲਿਸ ਦਾ ਡਰ ਹੈਗਾ?
ਤੇ ਮੈਂ ਤਾਂ ਇਹ ਸਮਝਦਾ, ਡਰ ਤਾਂ ਤੁਸੀਂ ਦੇਖ ਲਓ, ਡਰ ਇੰਨਾ ਵੀ ਅਗਲੇ ਨੇ ਕਤਲ ਵੀ ਕਰਤਾ, ਫਿਰ ਜ਼ਿੰਮੇਵਾਰੀ ਵੀ ਲੈ ਲਈ ਆ, ਪੰਜਾਬ ਪੁਲਿਸ ਦਾ ਡਰ ਹੈ।
ਹੂੰ ਹੂੰ
ਮੈਨੂੰ ਲੱਗਦਾ ਵੀ ਆਉਣ ਵਾਲੇ ਸਮੇਂ 'ਚ ਇੱਦਾਂ ਹੀ ਰਹੂਗਾ ਤੇ ਲੋਕ ਪੰਜਾਬ ਛੱਡ ਕੇ ਚੱਲ ਜੂਗੇ ਇੱਥੋਂ।
ਆ ਵਿੱਕੀ ਸਹੋਤਾ ਜੀ ਨੇ ਬੀਜੇਪੀ ਦੇ। ਅ, ਵਿੱਕੀ ਜੀ, ਕਿਸ ਤਰ੍ਹਾਂ ਦੇ ਦਿਓ, ਬੀਜੇਪੀ ਦਾ ਹਾਲੀ ਆਣਾ ਆਇਆ ਨੀਗਾ ਤੇ ਆਮ ਆਦਮੀ ਪਾਰਟੀ ਹੈਗੀ ਹੈ ਸੱਤਾ ਦੇ ਵਿੱਚ, ਤੇ ਕਿਸ ਤਰ੍ਹਾਂ ਦਾ ਮਾਹੌਲ ਹੈ ਤੇ ਪੁਲਿਸ ਪ੍ਰਸ਼ਾਸਨ ਨੇ ਨਾਕਾਮੀ ਕਿਸ ਤਰ੍ਹਾਂ ਦੀ?
ਦੇਖੋ, ਮੈਂ ਚੌਧਰੀ ਸਾਹਿਬ ਨੇ ਵੀ ਦੱਸਿਆ, ਮੇਰੀ ਵੀ ਉਹੀ ਰਾਏ ਆ ਕਿ ਸੀਪੀ Ludhiana ਸਵਪਨ ਸ਼ਰਮੇ ਵਰਗੇ ਆਈਪੀਐਸ ਇੰਟੈਲੀਜੈਂਟ ਪਰਸਨ ਹੋਣ, ਜਿਹੜੇ ਏਸੀਪੀ ਰਹੇ ਹੋਣ, ਔਰ ਉਹਨਾਂ ਦੇ ਹੁੰਦੇ ਹੋਏ ਲੁਧਿਆਣੇ ਦੇ ਹਾਲਾਤ ਇਹ ਆ ਕਿ ਹਰ ਤੂ ਤੀਜੀ ਚੌਥੀ ਗਲੀ 'ਚ ਜਾਂ ਦੂਜੇ ਤੀਜੇ ਮੁਹੱਲੇ ਦੇ ਵਿੱਚ ਵਾਰਦਾਤ ਹੋ ਰਹੀ ਆ, ਚਾਹੇ ਉਹ ਲੁੱਟਾਂ ਖੋਹਾਂ ਵਾ ਅਤੇ ਚਾਹੇ ਉਹ ਕਾਰਤਿਕ ਬੱ ਬੱਗਣ ਵਰਗੇ ਨੌਜਵਾਨ ਵੀਰਾਂ ਦਾ ਕਤਲ ਹੋ ਰਿਹਾ ਦਿਨ ਦਿਹਾੜੇ। ਤੁਸੀਂ ਸੀਸੀਟੀਵੀ ਕੈਮਰੇ ਦੀ ਫੁਟੇਜ ਦੇਖੋ, ਕਾਰਤਿਕ ਕੋਲ ਨਾ ਤਾਂ ਕਿਸੇ ਤਰੀਕੇ ਦਾ ਕੋਈ ਅਸਲਾ ਸੀ, ਨਾ ਕੋਈ ਉਹਦੇ ਦਿਮਾਗ 'ਚ ਕੋਈ ਕਿਸੇ ਤਰੀਕੇ ਦੀ ਪਲਾਨਿੰਗ ਸੀ ਵੀ ਮੈਂ ਲੜਨ ਜਾ ਰਿਹਾ ਕਿਸੇ ਨਾਲ। ਉਹ ਤਾਂ ਇੱਕ ਲੜਕੇ ਨੂੰ ਛੱਡਣ ਜਾ ਰਿਹਾ ਸੀਗਾ ਔਰ ਉਸੇ ਦੌਰਾਨ ਉਹਦੀ ਰੈਕੀ ਹੋਈ। ਰੈਕੀ ਆਲਰੇਡੀ ਪਹਿਲਾਂ ਹੀ ਦੋ ਚਾਰ ਦਿਨ ਤੋਂ ਚੱਲਦੀ ਹੋਣੀ ਆ, ਫਿਰ ਉਹਦੇ ਬੜੀ ਬੇਰਹਿਮੀ ਨਾਲ ਗੋਲੀਆਂ ਮਾਰੀਆਂ ਗਈਆਂ। ਤੁਸੀਂ ਦੇਖੋ, ਜਿਹੜੇ ਫੋਲੋਵਰ ਪੌਣੇ ਤਿੰਨ ਲੱਖ ਫਾਲੋਅਰ ਆ, ਉਹ ਫੋਲੋਵਰ ਜਿਹੜਾ ਹੈਗਾ ਵਾ, ਅਗਰ ਤੁਸੀਂ ਸਰਕਾਰੀ ਇੰਟੈਲੀਜੈਂਸੀ ਸਾਈਬਰ ਕ੍ਰਾਈਮ ਹੀ ਆਪਣੀ ਅਗਰ ਛਾਣਬੀਨ ਕਰ ਲਵੇ, ਸਾਰੇ ਜੈਨੂਅਨ ਫੋਲੋਵਰ ਆ। ਕਿਸੇ ਵੀ ਗੈਂਗਸਟਰ ਨੂੰ ਕੋਈ ਦੋ ਚਾਰ ਪੰਜ ਦਸ ਵੀਹ ਪੰਜਾਹ ਤਾਂ ਬੰਦੇ ਫਾਲੋਅਰ ਕਰ ਸਕਦੇ ਆ। ਜਿਹੜਾ ਇੱਕ ਬੱਚਾ ਕਾਬਲ ਆ, ਜਿਹੜਾ ਬਾਸਕਟਬਾਲ ਦਾ ਪਲੇਅਰ ਆ ਔਰ ਅੱਛੀ ਹਾਈਟ ਆ, ਔਰ ਜਿਹਦੀ ਨਾਲ ਫੋਟੋ ਕਰਾਉਣ ਦੇ ਲਈ ਲੋਕੀ ਸਵੇਰੇ ਛੇ ਵਜੇ ਪੰਜ ਵਜੇ ਆ ਕੇ ਉਹਦੇ ਘਰ ਦੇ ਬਾਹਰ ਬਹਿ ਜਾਂਦੇ ਸੀਗੇ। ਅਤੇ ਹਰ ਆਮ ਬੰਦਾ ਤਾਂ ਨਹੀਂ ਇੱਦਾਂ ਦੇ ਬੰਦੇ ਨਾਲ ਫੋਟੋ ਕਰਾਉਣਾ ਚਾਹੁੰਦਾ ਕਿ ਜੇ ਕੋਈ ਗੈਂਗਸਟਰ ਹੋਵੇ। ਉਹ ਇੱਕ ਅੱਛਾ ਲੜਕਾ ਸੀਗਾ। ਚੌਧਰੀ ਸਾਹਿਬ ਦੱਸਦੇ, ਪਰਿਵਾਰ ਵੀ ਦੱਸਦਾ ਵਾ ਕਿ ਉਹਦੀਆਂ ਫੇਕ ਆਈਡੀਆਂ ਬਣਾਈਆਂ ਜਾਂਦੀਆਂ ਸੀਗੀਆਂ ਅਤੇ ਉਹਦਾ ਨਾਮ ਬਦਨਾਮ ਕੀਤਾ ਜਾਂਦਾ ਸੀ। ਇੱਕ ਈਗੋ ਦੀ ਭਾਵਨਾ ਸੀ, ਇੱਕ ਜੈਲਸ ਸੀਗੀ, ਇੱਕ ਮਾਨਸਿਕਤਾ ਸੀਗੀ ਕਿ ਇੱਕ ਵਾਲਮੀਕੀ ਸਮਾਜ ਦਾ ਬੱਚਾ ਜਿਹੜਾ, ਇਹ ਸਾਨੂੰ ਸ਼ਬਦ ਕਹਿਣੇ ਪੈਂਦੇ ਆ ਵਾਰ-ਵਾਰ, ਕਿਉਂਕਿ ਹਲੇ ਜਿਹੜੀ ਛੂਆ ਛਾਤ ਉਹ ਖਤਮ ਨਹੀਂ ਹੋਈ ਹੈਗੀ। ਪਹਿਲਾਂ ਬਾਹਰੀ ਸੀਗੀ, ਉਹ ਨਜ਼ਰ ਆਉਂਦੀ ਸੀ, ਉਹਨੂੰ ਅੰਦਰੂਨੀ ਉਹ ਜ਼ਿਆਦਾ ਖਤਰਨਾਕ ਆ। ਉਹ ਬੱਚਾ ਜਿਹੜਾ ਪੌਣੇ ਤਿੰਨ ਲੱਖ ਫਾਲੋਅਰ ਹੋਵੇ ਔਰ ਬਲੂ ਟਿਕ ਟਿਕ ਬੈਜ ਉਹਨੂੰ ਨੀਲੇ ਰੰਗ ਦਾ ਮਿਲਿਆ ਹੋਵੇ ਔਰ ਇੰਸਟਾਗ੍ਰਾਮ ਦੇ ਉੱਤੇ ਇੱਕ ਸਿੰਪਲ ਫੋਟੋ ਵੀ ਪਾ ਦੇਵੇ ਅਤੇ ਉਹ ਬੱਤੀ ਬੱਤੀ ਤੀਹ ਤੀਹ ਚਾਲੀ ਚਾਲੀ ਪੰਜਾਹ ਪੰਜਾਹ ਹਜ਼ਾਰ ਲੋਕਾਂ ਦੇ ਲਾਈਕ ਕਮੈਂਟ ਆ ਜਾਣ। ਅਤੇ ਇੱਥੇ ਤਾਂ ਕਈ ਵੇਲੇ ਸਾਡੇ ਵਰਗਾ ਕੋਈ ਫੋਟੋ ਪਾ ਦੇਵੇ ਤਾਂ ਉਹਦੇ ਸੌ ਕਮੈਂਟ ਲਾਈਕ ਨਹੀਂ ਆਉਂਦਾ ਹੈਗਾ। ਉਹ ਬੱਚਾ ਇੱਕ ਸੈਲੀਬ੍ਰਿਟੀ ਬਣ ਚੁੱਕਾ ਸੀ ਘੱਟ ਉਮਰ ਦੇ ਵਿੱਚ, ਬਾਈ ਸਾਲ ਦੀ ਉਮਰ ਦੇ ਵਿੱਚ। ਉਹਦਾ ਕਿਸੇ ਨਾਲ ਕੋਈ ਵਾਦ ਵਿਵਾਦ ਨਹੀਂ ਸੀਗਾ। ਬਾਕੀ ਦੇਖੋ, ਸੀ ਪੀ ਸਾਹਿਬ ਅੱਗੇ ਬੇਨਤੀ ਆ, ਆਮ ਆਦਮੀ ਪਾਰਟੀ, ਪੰਜਾਬ ਸਰਕਾਰ, ਭਗਵੰਤ ਮਾਨ ਜੀ ਅੱਗੇ ਬੇਨਤੀ ਆ ਕਿ ਤੁਸੀਂ ਪੰਜਾਬ ਦੇ ਹਾਲਾਤ ਦੇਖੋ, ਚਾਹੇ ਉਹ ਬਠਿੰਡੇ ਦੇ ਵਿੱਚ ਅਗਲਾ ਲਾ ਲਓ ਵਪਾਰੀਆਂ ਦੇ ਨਾਲ, ਚਾਹੇ ਦੂਜੇ ਸ਼ਹਿਰਾਂ ਦੇ ਵਿੱਚ ਲਾ ਲਓ, ਹਰ ਰੋਜ਼ ਫੋਰਨ ਦੇ ਅੰਦਰ ਅਗਰ ਕਿਸੇ ਚੈਨਲ ਦੇ ਉੱਤੇ ਜਾਂ ਕਿਸੇ ਅਖਬਾਰ ਦੇ ਪ੍ਰਿੰਟ ਮੀਡੀਆ ਦੇ ਉੱਤੇ ਜਿਹੜੀ ਉਹਨਾਂ ਦੀ ਉਪਲਬਧੀ ਹੁੰਦੀ ਆ, ਉਹ ਫਰੰਟ ਪੇਜ ਦੀ ਖਬਰ ਬਣਦੀ ਆ। ਸਾਡੀ ਸਟੇਟ ਦਾ ਇਹ ਹਾਲ ਆ ਕਿ ਜਿੰਨੀਆਂ ਵੀ ਨੈਗੇਟਿਵ ਖਬਰਾਂ ਵਾ, ਚਾਹੇ ਉਹ ਕਤਲੇਆਮ ਆ, ਚਾਹੇ ਉਹ ਲੁੱਟਾਂ ਕਸੁੱਟਾਂ ਰੇਪ ਆ, ਉਹ ਫਰੰਟ ਪੇਜ ਦੀਆਂ ਖਬਰਾਂ ਬਣਦੀਆਂ ਵਾ। ਅਸੀਂ ਇਸ ਇਹੋ ਜਿਹੀ ਸਟੇਟ ਦੇ ਅੰਦਰ ਰਹਿ ਰਹੇ ਹਾਂ ਔਰ ਇਹ ਲਗਭਗ ਪੌਣੇ ਚਾਰ ਸਾਲਾਂ ਦੇ ਵਿੱਚ ਇਹ ਚੀਜ਼ਾਂ ਹੋਈਆਂ ਵਾ। ਪਹਿਲਾਂ ਨਾ ਤਾਂ ਪੰਜਾਬ 'ਚ ਅੱਤਵਾਦ ਸੀਗਾ, ਨਾ ਤਾਂ ਸੱਚ ਸੋਰੀ ਗੈਂਗਸਟਰ ਸੀਗਾ। ਜੇ ਅੱਤਵਾਦ ਹੋਇਆ ਤਾਂ ਇਹੀ ਪੰਜਾਬ ਪੁਲਿਸ ਨੇ ਖਤਮ ਕੀਤਾ ਵਾ। ਅਤੇ ਇਹ ਮੇਰੀ ਬੇਨਤੀ ਹੈ ਸਰਕਾਰ ਨੂੰ, ਪ੍ਰਸ਼ਾਸਨ ਨੂੰ ਕਿ ਸਾਨੂੰ ਮਜਬੂਰ ਨਾ ਕਰੋ ਕਿ ਅਸੀਂ ਸੜਕਾਂ 'ਤੇ ਆ ਜਾਈਏ, ਕਿਉਂਕਿ ਤੁਹਾਡੇ ਵੱਲੋਂ ਹਲੇ ਕੋਈ ਉਚਿਤ ਅਤੇ ਢੁਕਵਾਂ ਸਟੈਪ ਨਹੀਂ ਚੱਕਿਆ ਗਿਆ ਜਿਹਦੇ ਨਾਲ ਪ੍ਰਸ਼ਾ ਪਰਿਵਾਰ, ਪ੍ਰਸ਼ਾਸਨ ਨੂੰ ਜਾਂ Ludhiana ਜਾਂ ਪੰਜਾਬ ਦੇ ਲੋਕ ਆਪਣੇ ਆਪ ਨੂੰ ਸੇਫ ਮੰਨਣ।
ਸ਼ਨੀਵਾਰ ਨੂੰ ਰਾਤ ਹੋਈ ਹੈ, ਇੱਕ ਗੈਂਗਵਾਰ ਹੋਈ ਹੈ ਤੇ ਉਸ ਦੇ ਵਿੱਚ ਇੱਕ ਕਾਰਤਿਕ ਬੱਗਰ ਨੌਜਵਾਨ ਦੀ ਮੌਤ ਹੋਈ ਹੈ। ਇਸ ਦੇ ਉੱਤੇ ਸ਼ੋਕ ਜਤਾਉਣ ਆਏ ਹੋ ਤੁਸੀਂ?
ਦੇਖੋ, ਹੋਣਹਾਰ ਬੱਚਾ ਗੱਲਾਂ ਨਾਲ ਨਹੀਂ ਪੂਰਾ ਕੀਤਾ ਜਾ ਸਕਦਾ ਕਿਸੇ ਗੱਲ ਨੂੰ। ਉਹ ਬੈਠੀਆਂ ਨੇ ਮਾਵਾਂ, ਉਹ ਬੈਠੀਆਂ ਨੇ ਭੈਣਾਂ, ਉਹ ਆ ਰਹੀ ਹੈ ਭੈਣ ਵਿਚਾਰੀ ਬਾਹਰੋਂ, ਜਿਹੜੀ ਉਹਦੇ ਗੁੱਟ ਤੇ ਰੱਖੜੀ ਬੰਨ੍ਹਦੀ ਸੀ, ਆ ਰੱਖੜੀ ਲੰਘ ਕੇ ਗਈ ਆ। ਇਹ ਮੈਨੂੰ ਮੈਂ ਕਹਿਣਾ ਤਾਂ ਨਹੀਂ ਚਾਹੁੰਦਾ, ਇਹ ਕੋਈ ਸਿਆਸੀ ਅਖਾੜਾ ਨਹੀਂ ਹੈਗਾ, ਪਰ ਜਿਹੜੀਆਂ ਇਹ ਸਰਕਾਰਾਂ ਇਹੋ ਜਿਹੇ ਗੈਂਗਵਾਰਾਂ ਨੂੰ ਜਾਂ ਇਹਨਾਂ ਨੂੰ ਵੀ ਆਈ ਪੀ ਟਰੀਟਮੈਂਟ ਦਿੰਦੀਆਂ ਨੇ ਜੇਲ੍ਹਾਂ 'ਚ ਬੈਠੇ, ਗੁਜਰਾਤ ਵਰਗੀਆਂ ਜੇਲ੍ਹਾਂ 'ਚ, ਇਹ ਉਹਨਾਂ ਨੂੰ ਦੇਖ ਦੇਖ ਕੇ ਲੱਗਿਆ ਬੂਟਾ ਜਿਹੜਾ ਇਹ ਉਹਦੀ ਜੜ ਫੈਲਾ ਰਿਹਾ ਵਾ। ਇਹ ਐਡਾ ਹੋਣਹਾਰ ਬੱਚਾ ਮੇਰੇ ਹਲਕੇ ਸੈਂਟਰ ਦਾ, ਜਿਹਦਾ ਢਾਈ ਲੱਖ ਫੋਲੋਵਰ ਹੋਵੇ, ਉਹ ਐਡਾ ਹੋਣਹਾਰ ਬੱਚਾ ਸਾਡਾ ਗੋਲਡ ਮੈਡਲ ਸਪੈਸ਼ਲਿਸਟ ਗੋਲਡ ਮੈਡਲ ਸੀਗਾ ਮੁੰਡਾ। ਜੇ ਉਹੋ ਜਿਹੇ ਬੱਚਿਆਂ ਦੇ ਨਾਲ ਇਹੋ ਜਿਹੀ ਘਟਨਾ ਵਾਪਰੂਗੀ, ਮੈਂ ਸਮਝਦਾ ਵੀ ਸਾਨੂੰ ਇਦੋਂ ਮਾੜਾ ਦਿਨ ਕੋਈ ਦੇਖਣ ਨੂੰ ਹੈ ਨਹੀਂਗਾ, ਕਿਉਂਕਿ ਹੁਣ ਇੱਕ ਭੈਣ ਉੱਥੋਂ ਬਾਹਰ ਦੀਆਂ ਕੰਟਰੀਆਂ ਤੋਂ ਚੱਲ ਕੇ ਆ ਕੇ ਆਪਣੇ ਭਾਈ ਦਾ ਮੂੰਹ ਦੇਖੂਗੀਆਂ, ਕਿਵੇਂ ਉਹਦੇ ਹਿਰਦੇ ਦੇ ਵਿੱਚ ਕਿਹੜੀਆਂ ਕਿਹੜੀਆਂ ਗੱਲਾਂ ਵੱਜੂਗੀਆਂ, ਕੀ ਕੀ ਚੱਲੂਗੀਆਂ। ਬਾਪ ਨੂੰ ਜਵਾਨ ਬੱਚੇ ਦਾ ਬਾਈ ਤੇਈ ਸਾਲ ਦੀ ਉਮਰ ਕੀ ਹੁੰਦੀ ਆ, ਬਾਈ ਤੇਈ ਸਾਲ ਦੀ ਉਮਰ ਦੇ ਬੱਚੇ ਦਾ ਮੋਢਾ ਦੇਣਾ ਪਊਗਾ, ਇਦੋਂ ਮਾੜੀ ਗੱਲ ਕੀ ਹੋ ਸਕਦੀ ਆ? ਪਰ ਮੈਂ ਇਹ ਜ਼ਰੂਰ ਤੁਹਾਡੇ ਰਾਹੀਂ ਕਹਿਣਾ ਚਾਹੁੰਦਾ ਵਾਂ ਵੀ ਇਹੋ ਜਿਹੇ ਬੰਦਿਆਂ ਦਾ ਵੀ ਕੰਮ ਜਿਹੜਾ ਇਹ ਗੈਂਗਵਾਰ ਆਪਣੇ ਨਾਮ ਨੂੰ ਬਣਾਉਣ ਲਈ ਮਾਵਾਂ ਦੀਆਂ ਕੁੱਖਾਂ ਨਾਲ ਖਿਲਵਾੜ ਕਰ ਰਹੇ ਆ, ਇਹਨਾਂ ਦਾ ਵੀ ਐਂਡ ਗੋਲੀ ਵਾਲਾ ਹੀ ਰਸਤਾ ਵਾ। ਅੱਜ ਨਹੀਂ ਕੱਲ੍ਹ ਇਹਨਾਂ ਨੂੰ ਮਿਲਣੀ ਐਂਡ ਗੋਲੀ ਆ।
ਪੱਪੀ ਜੀ, ਤੁਹਾਡੇ ਮਹੱਲੇ ਦਾ ਹੋਣਹਾਰ ਬੱਚਾ ਸੀਗਾ, ਗੋਲਡ ਮੈਡਲਿਸਟ ਵਿੱਚੋਂ ਜਿੱਤਿਆ ਵੀ ਸੀਗਾ, ਅ, ਖੇਡਾਂ ਵਿੱਚ ਕਾਫੀ ਸ਼ੌਕੀਨੀ ਤੌਰ ਤੇ ਸੀਗਾ ਤੇ ਪਹਿਲ ਤੌਰ ਤੇ ਹਰ ਇੱਕ ਦੀ ਰਿਸਪੈਕਟ ਕਰਦਾ ਸੀ, ਸੇਵਾ ਕਰਦਾ ਹੀ ਹੈ, ਤੇ ਮੁਜਰਮਾਂ ਨੂੰ ਕੀ ਸਜ਼ਾ ਦਿਲਵਾਓਗੇ?
ਦੇਖੋ, ਮੈਂ ਤਾਂ ਤੁਹਾਨੂੰ ਜਿਵੇਂ ਪਹਿਲਾਂ ਦੱਸਿਆ ਵਾ, ਇਹਨਾਂ ਦੇ ਵੀ ਕੋਈ ਨਾ ਕੋਈ ਗੋਲੀ ਦਾ ਨਾਮ ਹੈ। ਇਹੋ ਜਿਹੀਆਂ ਜਦੋਂ ਵਾਰਦਾਤਾਂ ਨੂੰ ਕੋਈ ਇਲਜ਼ਾਮ ਦਿੰਦਾ ਤਾਂ ਉਹਨਾਂ ਲਈ ਵੀ ਗੋਲੀ ਤਿਆਰ ਹੀ ਹੁੰਦੀ ਆ, ਠੀਕ ਹੈ ਨਾ? ਉਹਨਾਂ ਨੇ ਵੀ ਕਿਤੇ ਕੋਈ ਲੰਬਾ ਸਫ਼ਰ ਨਹੀਂ ਕੱਟਣਾ। ਪਰ ਇੰਨਾ ਜ਼ਰੂਰ ਆ ਵੀ ਜਿਹੜਾ ਇਹ ਹੋਣਹਾਰ ਬੱਚਾ ਗਿਆ ਵਾ, ਇਹਦੀ ਵਾਪਸੀ ਕਿਵੇਂ ਕਰਾਂਗੇ? ਗੱਲਾਂ ਨਾਲ ਨਹੀਂ ਹੋਣੀ, ਕੋਈ ਰਾਜਨੀਤੀ ਤੌਰ ਤੇ ਨਹੀਂ ਹੋਣੀ। ਉਹ ਮਾਂ ਨੂੰ ਪੁੱਛ ਕੇ ਦੇਖੋ ਜਾਂ ਉਹ ਭੈਣ ਨੂੰ ਜਾਂ ਉਹ ਬਾਪ ਨੂੰ ਦੇਖੋ, ਜਿਹੜੇ ਬਾਪ ਨੇ ਹੁਣ ਆਪਣੇ ਬਾਈ ਤੇਈ ਸਾਲ ਦੇ ਬੱਚੇ ਨੂੰ ਕੰਧਾ ਦੇਣਾ, ਉਹਦੇ ਲਈ ਤਾਂ ਅੱਜ ਇਹ ਧਰਤੀ ਖਾਲੀ ਹੋ ਗਈ।
ਪੱਪੀ ਜੀ, ਅ, ਕਾਰਵਾਈ ਕੀ ਹੁਣ ਤੱਕ ਹੋਈ ਹੈ ਪੁਲਿਸ ਵੱਲੋਂ?
ਪੁਲਿਸ ਆਪਣੇ ਕੰਮ ਲੱਗੀ ਹੋਈ ਆ। ਪੁਲਿਸ ਨੇ ਕੱਲ੍ਹ ਅੱਜ ਕੱਲ੍ਹ ਦੇ ਵਿੱਚ ਵਿੱਚ ਇਹ ਚੀਜ਼ ਦਾ ਰਿਜ਼ਲਟ, ਮੈਂ ਜਿਵੇਂ ਤੁਹਾਨੂੰ ਪਹਿਲਾਂ ਦੱਸ ਕੇ ਹਟਿਆ, ਸਾਰਾ ਕੁਝ ਹੋ ਜਾਣਾ, ਪਰ ਸਾਡਾ ਉਹ ਹੋਣਹਾਰ ਜਵਾਕ ਨਹੀਂ ਵਾਪਸ ਆਉਣਾ। ਜਿਹੜਾ ਐਡਾ ਹੋਣਹਾਰ ਬੱਚਾ ਸੀ, ਉਹਨੇ ਵਾਪਸ ਨਹੀਂ ਆਉਣਾ। ਹੋ ਤਾਂ ਸਾਰਾ ਕੁਝ ਹੀ ਜਾਣਾ, ਹੋ ਜਾਣਾ ਵਾ। ਪੁਲਿਸ ਲੱਗੀ ਹੋਈ ਆ ਉਸ ਆਪਣੇ ਕੰਮ ਲਈ, ਪਰ ਉਹ ਜਵਾਕ ਦਾ ਜਾਣਾ, ਉਹ ਸਾਡਾ ਘਾਟਾ ਨਹੀਂ ਪੂਰਾ ਹੋ ਸਕਦਾ।
ਬਿਲਕੁਲ, ਇਹ ਸਾਡੇ ਨਾਲ ਸੀਗੇ ਪਰਿਵਾਰਕ ਮੈਂਬਰ, ਜਿਨ੍ਹਾਂ ਨੇ ਨਾਲ ਵੱਲੋਂ ਕਿਹਾ ਗਿਆ ਕਿ ਬੀਤੀ ਸ਼ਨੀਵਾਰ ਰਾਤ ਨੂੰ ਅ, ਨੌਜਵਾਨ ਦਾ ਗੋਲੀਆਂ ਮਾਰ ਕੇ ਕਤਲ ਕੀਤਾ ਜਾਂਦਾ ਤੇ ਉਸ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਜਦੋਂ ਕਿ ਹਰਕਤ ਦੇ ਵਿੱਚ ਆਉਂਦੀ ਹੈ ਤੇ ਹਾਲਾਂਕਿ ਆਰੋਪੀਆਂ ਦੀ ਭਾਲ ਜਿਹੜੀ ਕਿ ਹੈ ਜਾਰੀ ਹੈ ਤੇ ਪਰਿਵਾਰ ਵੱਲੋਂ ਕਿਹਾ ਗਿਆ ਰਿਹਾ ਜਾ ਰਿਹਾ ਹੈ ਕਿ ਸਾਨੂੰ ਜਿਹੜੀ ਕਿ ਆਸ਼ਵਾਸਨ ਮਿਲਣਾ ਚਾਹੀਦਾ ਹੈ ਤੇ ਅ, ਇਹੋ ਜਿਹੇ ਅ, ਜਿਹੜੇ ਨੌਜਵਾਨ ਨੇ, ਇਹਨਾਂ ਨੂੰ ਅ, ਆਰ- ਆਰੋਪੀ ਨੇ ਜਲਦ ਤੋਂ ਜਲਦ ਪਕੜ ਕੇ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਜਿਹੜੀ ਕਿ ਹੈ ਦੇਣੀ ਚਾਹੀਦੀ ਹੈ। ਜੁੜੇ ਰਹੋ Ludhiana Live ਦੇ ਨਾਲ, ਲੁ- Ludhiana ਤੋਂ ਯੂਮ ਰਿਪੋਰਟ। ਧੰਨਵਾਦ।